ਜਲੰਧਰ 'ਚ ਨਜਾਇਜ਼ ਕਬਜ਼ਿਆਂ ਤੇ ਪੁਲਿਸ ਨੇ ਕਾਰਵਾਈ ਕੀਤੀ ਹੈ। ਪੁਲਿਸ ਨੇ ਸ਼ਹਿਰ 'ਚ ਨਜਾਇਜ਼ ਕਬਜ਼ਿਆਂ ਨੂੰ ਹਟਾਇਆ ਹੈ। ਗੱਲ ਰਾਮਾ ਮੰਡੀ ਦੀ ਕਰੀਏ ਤਾਂ ਉੱਥੋਂ ਵੀ ਰੇਹੜੀ ਫੜੀ ਵਾਲੇ ਹਟਾਏ ਗਏ ਨੇ। ਪਹਿਲਾਂ ਇੱਥੇ ਰੋਡ ਦੇ ਉੱਤੇ ਸੜਕ ਕਿਨਾਰੇ ਰੇਹੜੀ ਫੜੀ ਵਾਲੇ ਹੁੰਦੇ ਸੀ। ਇਸ ਰੋਡ ਦੇ ਉੱਤੇ ਲੰਬਾ ਜਾਮ ਲੱਗ ਜਾਂਦਾ ਸੀ, ਲੋਕ ਪਰੇਸ਼ਾਨ ਹੁੰਦੇ ਸਨ। ਹੁਣ ਰੋਡ ਪੂਰੀ ਤਰ੍ਹਾਂ ਖਾਲੀ ਹੋ ਗਈ ਹੈ ਤੇ ਲੋਕਾਂ ਨੂੰ ਜਾਮ ਤੋਂ ਰਾਹਤ ਮਿਲੀ ਹੈ। ਲੋਕ ਪੰਜਾਬ ਪੁਲਿਸ ਦੀ ਸ਼ਲਾਘਾ ਕਰ ਰਹੇ ਨੇ, ਇਸ ਕਾਰਵਾਈ ਦੀ ਸ਼ਲਾਘਾ ਕੀਤੀ ਜਾ ਰਹੀ ਹੈ। ਪਹਿਲਾਂ ਤੁਹਾਨੂੰ ਇਹ ਵੀਡੀਓ ਦਿਖਾਉਂਦੇ ਹਾਂ।
ਇਹ ਹੈ ਰਾਮਾ ਮੰਡੀ। ਇਹ ਰਾਮਾ ਮੰਡੀ ਦੀ ਰੋਡ ਆ ਜਿਹੜੀ ਕਿ ਅ, ਹੁਸ਼ਿਆਰਪੁਰ ਸਾਈਡ ਤੋਂ ਆ ਰਹੀ ਹੈ ਤੇ ਇਹ ਸਾਈਡ ਦੇ ਉੱਤੇ ਦੁਕਾਨਾਂ ਨੇ। ਦੇਖੋ, ਇੱਥੇ ਰੇਹੜੀਆਂ ਦੇ ਨਾਲ ਲੰਘਣਾ ਔਖਾ ਹੋ ਜਾਂਦਾ ਸੀ, ਪਰ ਅੱਜ ਮੈਂ ਸਲੂਟ ਕਰਦਾ ਔਰ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ। ਲੋਕਾਂ ਨੂੰ ਵੀ ਐਪਰੀਸ਼ੀਏਟ ਕਰਨਾ ਚਾਹੀਦਾ। ਦੇਖੋ, ਲੰਘ ਨਹੀਂ ਹੁੰਦਾ ਸੀ, ਕਿਵੇਂ ਸਾਰੇ ਪਾਸੇ ਬੜੀ ਆਰਾਮ ਨਾਲ ਸਮੂਥਲੀ ਚੱਲ ਰਹੀ ਹੈ ਟ੍ਰੈਫਿਕ, ਕਿਸੇ ਪਾਸੇ ਕੋਈ ਜਾਮ ਨਹੀਂ ਲੱਗ ਰਿਹਾ ਔਰ ਸੜਕਾਂ ਐ ਭਾਵੇਂ ਜਹਾਜ਼ ਲਾ ਲਓ। ਤੇ ਠੀਕ ਹੈ, ਰੇਹੜੀਆਂ ਤੁਸੀਂ ਲਾਉਣੀਆਂ, ਪਰ ਲਾਓ ਕਿਸੇ ਤਰੀਕੇ ਨਾਲ, ਪਰ ਇੱਦਾਂ ਥੋੜ੍ਹਾ ਕਿ ਤੁਸੀਂ ਜਿਹੜੇ ਲੋਕ ਇੰਨੇ ਨਾ ਟੈਕਸ ਤਾਰਦੇ ਨੇ ਗੱਡੀਆਂ ਦਾ, ਉਹਨਾਂ ਨੂੰ ਲੰਘਣ ਨੂੰ ਤੰਗੀ ਹੋਵੇ। ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਔਰ ਪੰਜਾਬ ਪੁਲਿਸ ਨੂੰ ਐਪਰੀਸ਼ੀਏਟ ਕਰਦਾ ਮੈਂ, ਤੁਸੀਂ ਵੀ ਕਰੋ ਜੇ ਤੁਸੀਂ ਉਸ ਵਧੀਆ ਤਰੀਕੇ ਨਾਲ ਰੋਡਾਂ ਤੋਂ ਲੰਘਣਾ ਚਾਹੁੰਦੇ ਹੋ ਤੇ ਸੁੱਖ ਨਾਲ ਲੰਘਣਾ ਚਾਹੁੰਦੇ ਹੋ। ਬਹੁਤ ਚੰਗਾ ਲੱਗਿਆ ਜੀ, ਬਹੁਤ ਹੀ ਵਧੀਆ ਲੱਗਿਆ। Thank you very much Punjab Police Jalandhar C P ਸਾਹਿਬ।
ਹੁਣ ਤੁਹਾਨੂੰ ਰੇਹੜੀ ਵਾਲਿਆਂ ਨਾਲ ਗੱਲਬਾਤ ਵੀ ਸੁਣਾਉਂਦੇ ਹਾਂ, ਕੀ ਕੁਝ ਕਹਿਣਾ ਉਹਨਾਂ ਦਾ, ਕਿਵੇਂ ਉਹਨਾਂ ਕੋਲੋਂ ਪੈਸੇ ਲੈ ਕੇ ਪਹਿਲਾਂ ਇੱਥੇ ਰੇਹੜੀਆਂ ਲਗਵਾਈਆਂ ਜਾਂਦੀਆਂ ਰਹੀਆਂ ਨੇ।
मैं तो लगा रहा हूँ सर, जो है साल हो गए मेरे।
साल हो गया।
हाँ।
तो किसी को पैसा देते हो?
पैसा कमेटी वाले ले जाते हैं।
कारपोरेशन वाले? कौन लेके जाता है?
अब वो आते हैं, वो भी जब मिल गए तो ले जाते। पहले गन्ना
गाड़ी पे आते हैं? गाड़ी पे आते हैं, मोटरसाइकिल पे?
गाड़ी से आते थे, मोटरसाइकिल से।
कितने पैसे लेके जाते हैं?
अब मैं से तो गन्ना की लगाता था वो।
तो यार, कितने पैसे लेके आते हैं?
हजार रुपए ले जाते थे।
पर्ची लेके आते हैं?
पर्ची देके जाते थे जो गन्ने की डालता था।
नहीं, आप तो दे के आते हैं पर्ची?
अब तो मैं चलती फिरती है वो तो।
नहीं देते ना?
ਪੈਸੇ ਤਾਂ ਲੈਂਦੇ।
पैसे देते हैं ना?
हाँ, पैसे ले लेते हैं।
पर्ची नहीं देते ना?
नहीं, पर्ची तब देते थे।
हाँ आप पर्ची नहीं देते ना?
ਰੇਹੜੀ ਦਾ ਨਾਂ?
ਅਸੀਂ ਤਾਂ ਕਮਿਸ਼ਨ ਤੇ ਬੰਦੇ ਹੈਗੇ ਆ ਸਰ।
ਹੈਂ?
ਕਮਿਸ਼ਨ ਤੇ ਬੰਦੇ ਅਸੀਂ ਤਾਂ ਦਿਹਾੜੀ ਲੈਂਦੇ ਮਹੀਨੇ ਦੀ, ਦਿਹਾੜੀ ਦੇ ਬੰਦੇ ਅਸੀਂ।
ਕਾਰਪੋਰੇਸ਼ਨ ਦੀ ਕੋਈ ਪਰਚੀ ਨਹੀਂ?
ਨਹੀਂ ਨਹੀਂ, ਉਹਦੀ ਪਰਚੀ ਕੋਈ ਨਹੀਂ।
इनको कितने कितने पैसे देता है?
ਉਹ ਉਹ ਤਾਂ ਦਿਨ ਦੀ ਦਿੰਦੇ ਆ, ਉਹਨਾਂ ਦੀ ਤਾਂ ਸੌ ਦੋ ਸੌ ਰੁਪਏ ਦੇ ਦਿੰਦੇ ਇੱਕ ਦਿਨ ਦੀ।
दुकान वाले को? दो सौ रुपया रोज का?
ਦੇ ਦੇ ਦਿੰਦੇ।
रोज का जो आ, आपको हम ये पक्का कर देंगे इधर ही।
ਪੱਕਾ ਹੋ।
हाँ, तभी तो हम पूछ रहे हैं, सही ਦੱਸੋ।
नहीं नहीं, उतने देते हम तो दिहाड़ी से, जैसे महीने का तनख्वाह मिलता है, बाकी जो जिनका होता है ना उनको।
महीने का कितना देते हो?
वो मेरे को पता नहीं है, हम तो कमीशन खुद की लेते हैं, हमको तो भी बता के जो भी है सौ दो।
कौन लेता है?
ये मालिक है इनके गाली जो है।
दो सौ रुपया, दो सौ रुपया अपने दो है और पंजाब उसका भी देते हो?
सभी यही है।
कितने देते हो?
यही दो सौ दिन का।
तीनों का, तीनों का?
ਵੀ ਹੈ।
ਤੇ ਕਾਰਪੋਰੇਸ਼ਨ ਵਾਲੇ
ਉਹਨਾਂ ਦੇ ਉਹ ਤੇ ਲੈ ਕੇ ਜਾਂਦੇ ਵੀ, ਚੱਕਦੇ ਵੀ ਹੈਗੇ ਆ, ਆ ਜਾਂਦੇ ਤਾਂ ਚੱਕ ਵੀ ਲੈਂਦੇ।
ਕਿੰਨੇ ਪੈਸੇ ਲੈ ਜਾਂਦੇ?
ਉਹ ਤੇ ਜਦੋਂ ਆਉਂਦੇ ਆ, ਫਿਰ ਜਦੋਂ ਕੋਈ ਬੰਦ ਵੀ ਕਰ ਲੈਂਦੇ ਆ।
वो कितने?
ਉਹ ਲੈ ਲੈਂਦੇ, ਫਿਰ ਸਮਾਨ ਉਹ ਲੈ ਜਾਂਦੇ ਚੱਕ ਕੇ।
ਤੇ ਪੈਸੇ?
ये कितने पैसे देते?
ਉਹ ਲੈ ਦਿੰਦੇ, ਜਿੱਥੇ ਜਿੱਦਾਂ ਦਾ ਜਿੰਨਾ ਸਮਾਨ ਹੁੰਦਾ ਉਸ ਹਿਸਾਬ ਤੇ ਲੈਂਦੇ।
हजार दो हजार बोलो ना कुछ फिर।
ਇਹਨਾਂ ਘੱਟ ਵੀ ਘੱਟ ਵੀ ਲੈ ਲੈਂਦੇ ਨਾ ਉਹ, ਲੈ ਲੈਂਦੇ ਸੌ ਦੋ ਸੌ ਵੀ ਲੈ ਲੈਂਦੇ ਆ।
कितना? ओ,
ਜਿੱਦਾਂ ਬਾਕੀ ਜਿਹਨਾਂ 'ਚ ਅਸੀਂ ਹੁੰਦੇ ਟਾਈਮ 'ਤੇ, ਜਦੋਂ ਬੰਦ ਕਰ ਦਿੰਦੇ ਆ ਤਦੋਂ ਪਿੱਛੇ ਹਟਾ ਦਿੰਦੇ ਉਹ।
हम्म,
ਜਦੋਂ ਲੈ ਜਾਂਦੇ ਆ ਉਦੋਂ, ਜਦੋਂ ਮੈਂ ਵੀ ਹੁੰਦਾ, ਜਦੋਂ ਸਰ ਕੋਈ ਹੋਰ ਹੁੰਦਾ, ਹੋਰ ਕਿਤੇ ਕੋਲ ਕਿੰਨੇ ਲੈਂਦੇ ਸਾਡੇ ਕੋਲ ਉਹ ਪਤਾ ਨਹੀਂ ਹੈਗਾ। ਜੋ ਟਾਈਮ ਤੇ ਮੈਂ ਪਹੁੰਚ ਜਾਵਾਂ।
तुम तेरे को कितने लेते हैं?
ਮੇਰੇ ਕੋਲ ਤਾਂ ਹਜੇ ਤੱਕ ਲੈ ਹੀ ਨਹੀਂ ਗਏ।
नाल कितना लेके जाते हैं?
ਲੈ।
मैं भाई यहाँ पर छह सात महीने से इधर आए।
तो कितने पैसे लेके आते हैं कारपोरेशन वाले?
और सौ दो सौ लेके जी कभी चले जी।
सौ दो सौ रुपया।
हाँ जी।
तो पर्ची पुर्ची लेके आते हैं आपको कोई?
नहीं जी, नहीं।
कौन आता है लेने के लिए?
अब अब सीधे आएंगे तब ना।
ਮੋਟਰਸਾਈਕਲ ਤੇ ਜਾਂਦੇ ਆ।
वो कहाँ, किस चीज पे आते हैं?
कभी मोटरसाइकिल से आते हैं, कभी कार से आते हैं।
मोटरसाइकिल कार से आते हैं कभी।
आपका नाम क्या है?
मेरा नाम ईश्वर।
ईश्वर। तो कितने पैसे लेके आते हैं आपसे?
पाँच सौ रुपये।
पर्ची दे के जाते हैं?
नहीं, पर्ची नहीं देते।
पर्ची नहीं दे के जाते ना। कौन आता है?
उनका नाम तो नहीं मालूम है, वो कॉर्पोरेशन वाले आ गए वो।
कारपोरेशन वाले हैं, नाम नहीं पता है।
हाँ जी, नाम नहीं।
कैसे हैं शक्ल शक्ल?
सांवले रंग के है।
तो नहीं तो तकड़ी बट्टा उठा लेते हैं।
सामने रंग के वो उठा उठा ले जाते हैं।
नहीं, एक दो दिन लेट हो जाता है तो वो उठा ले जाते हैं।
हैं?
एक दो दिन लेट हो जाता है तो कंडा बट्टा ले जाते हैं।
तो मेरे तो उठा ले गए थे।
उठा के ले गए थे तो दे दिया पैसा फिर।
हाँ जी।
ਨਹੀਂ, ਕਿਰਾਇਆ ਦਿੰਦੇ ਆ? ਦੁਕਾਨ ਵਾਲਿਆਂ ਨੂੰ ਕਿਰਾਇਆ ਦਿੰਦੇ ਆ ਕਿ ਨਹੀਂ ਦਿੰਦੇ?
ਉਹ ਤਾਂ ਉਹੀ ਲੱਗਦਾ ਤਾਂ ਹੋਏਗਾ ਕੋਈ ਨਾ ਕੋਈ, ਆਪਾਂ ਨੂੰ ਬਾਕੀ ਗੱਲ ਕਰਾਉਣਾ ਤੁਹਾਡੀ।
ਔਰ ਤੇ ਇਹਨਾਂ ਦੀ ਤੇ ਰੇਹੜੀ ਨਹੀਂ ਹੈਗੀ ਨਾ।
ਨਹੀਂ,
ਅੱਛਾ, ਦੁਕਾਨਾਂ ਵਾਲੇ ਲੈਂਦੇ ਹੀ ਆ ਜਾਂ ਕਾਰਪੋਰੇਸ਼ਨ ਲੈਂਦੀ ਤੁਹਾਡੇ ਕੋਲ?
ਆਪਣਾ ਆਲ ਹੋਣਾ ਆਹੋ।
ਕਾਰਪੋਰੇਸ਼ਨ ਦੀ ਕੋਈ ਪਰਚੀ ਤੁਹਾਨੂੰ, ਕੋਈ ਪਰਚੀ ਕੋਈ ਕਾਰਪੋਰੇਸ਼ਨ?
ਲੋ ਇੱਕ ਭਾਈ, ਆਪਾਂ ਨੂੰ ਪਤਾ ਨਹੀਂ, ਆਪਾਂ ਵਾ ਖੜੇ ਆ ਇੱਥੇ, ਜਿੰਨਾ ਦਾ ਹੈਗਾ ਆਪਾਂ ਤੁਹਾਡੀ ਗੱਲ ਕਰਾਉਂਦੇ ਉਹਨਾਂ ਦੀ ਇੱਧਰ ਹੀ ਗੱਲ।
ਕੋਈ ਨਹੀਂ, ਇਹਨੂੰ ਪੁੱਛੋ ਭਰੇ ਲੈ ਨੂੰ। ਰੇਹੜੀ ਕਿਹਦੀ ਹੈ? ਹੈ ਕਿਹਦੇ ਕੋਲ ਕਰਦੇ ਹੋ? ਹੈਂ, ਅੰਦਰ ਆ ਤੁਹਾਡੀ ਦੁਕਾਨ? ਇਹ ਇਹਨਾਂ ਨੂੰ ਕਿਰਾਇਆ ਦਿੰਦੇ ਹੋ? ਇਹਨੂੰ ਭਾਈ ਦਿੰਦੇ ਆ? ਹੈਂ, ਕਿਹੜੇ ਭਾਜੀ? ਆ ਜਾਓ ਨਾ, ਆ ਜਾਓ। ਹਾਂਜੀ, ਇਹ ਇਹ ਦ- ਦੁਕਾਨ ਵਾਲਿਆਂ ਦੀ ਰੇਹੜੀ ਕਿ ਤੁਹਾਡੀ ਆ?
ਸਾਡੀ।
ਤੁਸੀਂ ਇਹਨਾਂ ਨੂੰ ਕਿਰਾਇਆ ਦਿੰਦੇ ਹੋ? ਕਾਰਪੋਰੇਸ਼ਨ ਦੀ ਕੋਈ ਪਰਚੀ?
ਪਰਚੀ ਨਹੀਂ ਕੱਟਦੇ।
ਹਾਂ, ਫਿਰ ਇਹ ਦੁਕਾਨਾਂ ਵਾਲੇ ਲਾਉਂਦੇ ਹੋਏ?
ਨਹੀਂ ਜੀ।
ਦੁਕਾਨ ਉੱਦਾਂ ਕੋਈ ਤੁਹਾਨੂੰ ਫੜਨ ਦਿੰਦਾ ਬਿਨਾਂ ਕਿਸੇ ਗੱਲ ਤੋਂ?
ਬੜੇ ਪੁਰਾਣੇ ਲੱਗਦੇ ਜੀ।
ਪੁਰਾ- ਪੁਰਾਣੇ ਦੁਕਾਨ ਤੇ ਬਸ ਜਿੰਨੇ ਮਰਜ਼ੀ ਲੱਗਦੇ ਆ, ਕੋਈ ਵੀ ਨਹੀਂ ਖੜਨ ਦਿੰਦਾ ਦੁਕਾਨਦਾਰ।
ਨਹੀਂ ਨਹੀਂ, ਕਾਫੀ ਦਸ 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 ਸਾਲ ਹੋ ਗਏ। ਅਸੀਂ ਇੱਥੇ ਜੌਬ ਕਰਦੇ ਹਾਂ ਨਾ।
ਕਿਤੇ ਸਾਨੂੰ ਪਤਾ ਲੱਗ ਗਿਆ ਹੈ ਤੇ ਤੁਸੀਂ ਕਿੱਥੇ ਜੌਬ ਕਰਦੇ ਹੋ, ਸਾਰੀ ਤੁਹਾਡੀ ਦੁਕਾਨ ਦਾ ਪਤਾ ਲੱਗ ਗਿਆ।
ਇੱਥੇ। ਨਹੀਂ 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 ਸਰਦਾਰ, ਇੱਦਾਂ ਕੋਈ ਲਾ ਹੀ ਨਹੀਂ ਸਕਦਾ ਜੀ।
ਆਹ।
ਦੱਸ ਦਈਏ ਕਿ ਕੁਝ ਦਿਨ ਪਹਿਲਾਂ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਨੇ ਨਗਰ ਨਿਗਮ ਦੇ ਅਧਿਕਾਰੀਆਂ ਨਾਲ ਮੀਟਿੰਗ ਕੀਤੀ ਸੀ। ਇਹਨਾਂ ਨਾਜਾਇਜ਼ ਕਬਜ਼ਿਆਂ ਨੂੰ ਹਟਾਉਣ ਲਈ ਮੀਟਿੰਗ ਕੀਤੀ ਗਈ ਸੀ, ਨੋਟਿਸ ਜਾਰੀ ਕੀਤੇ ਗਏ ਸਨ, ਜਿਸ ਤੋਂ ਬਾਅਦ ਸ਼ਹਿਰ ਦੇ ਵਿੱਚ ਪੁਲਿਸ ਨੇ ਵੱਡੀ ਕਾਰਵਾਈ ਕੀਤੀ ਹੈ, ਨਾਜਾਇਜ਼ ਕਬਜ਼ੇ ਹਟਾਏ ਨੇ। ਇਸ ਕਾਰਵਾਈ ਤੇ ਲੋਕ ਪੰਜਾਬ ਪੁਲਿਸ ਦੀ ਤਾਰੀਫ ਕਰ ਰਹੇ ਨੇ।